ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਪਿਆ ਪਰ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਸਰਕਾਰ ਦੇ ਵੱਲੋਂ ਹਾਈ ਤੱਕ ਕੋਈ ਵੀ ਜਿਹੜੀ ਸੁਣਵਾਈ ਨਹੀਂ ਕੀਤੀ ਜਿੱਦ ਚੱਲਦੇ ਹੁਣ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਦਾਦੀ ਕਿ ਜਿਸ ਦੇ ਨਾਲ ਕਿਤੇ ਨਾ ਕਿਤੇ ਸਰਕਾਰ ਦੀਆਂ ਗੜਾਂ ਜ਼ਰੂਰ ਹਿੱਲ ਸਕਦੀਆਂ ਨੇ ਕਿਉਂਕਿ ਕੌਮੀ ਇਨਸਾਫ ਮੋਰਚਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਇੱਕ ਤਰੀਕ ਨੂੰ ਸਾਡੇ ਵੱਲੋਂ ਇੱਕ ਵੱਡਾ ਸ਼ੰਗਾਰ ਚ ਬੱਡੇ ਜਾਵੇਗਾ ਜਿੱਦੇ ਨਾਲ ਕਿਤਨਾ ਕਿਤੇ ਸਰਕਾਰ ਦੇ ਕੰਨਾਂ ਤੱਕ ਗੱਲ ਜ਼ਰੂਰ ਪਹੁੰਚੂਗੀ ਜੇ ਸਰਕਾਰ ਕੋਈ ਨਾ ਕੋਈ ਫੈਸਲਾ ਜ਼ਰੂਰ ਲਵੇ ਉਹਨੂੰ 20 ਬਹੀਂਤੇ ਤੇ 16 ਦਿਨ ਹੋ ਗਏ ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ ਕਿ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ ਪੰਜਾਬ ਸਰਕਾਰ ਯੂਟੀ ਦਿੱਲੀ ਸਰਕਾਰ ਸੈਂਟਰ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰ ਪਾਲ ਸਿੱਖ ਭੁੱਲਣ ਦੀ ਇੱਥੇ ਉਹਦੀ ਪ੍ਰੀਮਚੋਰ ਰਿਲੀਜ਼ ਕਰਨ ਦਾ ਉਹਨਾਂ ਕੋਲ ਅਧਿਕਾਰ ਆ ਜਿ세ਦਾਰ ਜਗਤਾਰ ਸਿੰਘ ਵਾਰਾਂ ਨੂੰ ਸ਼ਿਫਟ ਕਰਦਾ ਇਹ ਦੂਸਰੇ ਦੋਹਾਂ ਕੋਨੇ ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ ਥੋੜਾ ਸੀ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਜੀ ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤੇਗੜ ਸਾਹਿਬ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਸਰਹੰਦੀਆਂ ਨੀਆਂ ਦੇ ਵਿੱਚ ਬੱਚਾ ਨੂੰ ਚਣਿਆ ਗਿਆ ਉੱਥੋਂ ਬਹੁਤ ਵੱਡੇ ਕਾਫਨੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ ਕਵਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਕਵਰਨਰ ਹੌਸ ਜਾਵਾਂਗੇ ਇਹ ਸਾਡਾ 1 ਅਕਤੂਬਰ ਦਾ 10 ਵਜੇ ਸਵੇਰੇ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ ਜਿਹੜਾ ਬਹੁਤ ਵੱਡੇ ਕਾਫਲੇ ਜੋ ਅੱਗੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨਿਆਂੰਗ ਸਿੰਘ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੇ ਅਸੀਂ رابطہ ਕਾਇਮ ਕੀਤਾ ਇਹ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤਾਂ ਕਿ ਉਹ ਜਿਹੜਾ ਸੀਐਮ ਹੈ ਜਿਹੜਾ ਜਦੋਂ ਭਾਈ ਕਿਰਪਕ ਸਿੰਘ ਜੀ ਹੋਣਾ ਨੇ ਅੰਬਸਾਹ ਗੁਰਦੁਆਰਾ ਸਾਹਿਬ ਭੋਖੜਤਾ ਰੱਖੀ ਸੀ ਉੱਥੇ ਉਹ ਕੋਟੇ ਲੜ ਬੈ ਕੂਲ ਬੈਠ ਕੇ ਆਖਦਾ ਹੀ ਤੁਹਾਡੀਆਂ ਮੰਗਾ ਜਾਇਜ਼ ਨੇ ਤਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ ਹੈਰਾਨਗੀ ਵਾਲੀ ਗੱਲ ਉਹ ਕਿਹੜੀ ਉਹ ਕਿਹੋ ਜੀ ਕੁਰਸੀ ਆ ਸੀਐਮ ਦੀ ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ ਲੋਕਾਂ ਦੀ ਆਵਾਜ਼ ਹੁੰਦਾ ਲੋਕਾਂ ਲਈ ਹੁੰਦਾ ਤੇ ਲੋਕਾਂ ਵੱਲੋਂ ਚੜਿਆ ਜਾਂਦਾ ਮੰਨਦਾ ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਕੇ ਸਾਰਾ ਕੁਛ ਹੀ ਭੁੱਲ ਗਿਆ ਇੱਕ 베ਰੀ ਵੀ ਇਸ ਪੰਜਾਬ ਦੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਹੈ ਉਹਨੇ ਕਦੀ ਵੀ رابطہ ਕਾਇਮ ਨਹੀਂ ਕੀਤਾ ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਤੇ ਧਿਆਨ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ ਉਹ ਵੀ ਲਾਰੇ ਲੱਪੇ ਲਾਇਏ ਇਸ ਕਰਕੇ ਹੀ ਬਹੁਤ ਵੱਡਾ ਪ੍ਰੋਗਰਾਮ ਲੀਕ ਕਰ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਮਾਧਿਅਮ ਥੂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਉਹ ਬੰਦੀ ਜਿਹੜਾ ਬੰਦੀ ਸਿੰਘ ਨੇ ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜਿੰਨਾ ਚਾਲ ਦਿੱਤੀ ਹੈ ਦਾਦੀ ਕੁਮਿੰਸਾਹ ਮੋਰਚੇ ਦੇ ਅਗੂਆਂ ਦਾ ਕਹਿਣਾ ਹੈ ਕਿ ਲਗਾਤਾਰ ਪੰਜਾਬ ਸਰਕਾਰ ਦਿੱਲੀ ਸਰਕਾਰ ਅਤੇ ਸੈਂਟਰ ਸਰਕਾਰ ਦੇ ਕੋਲ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ ਪਰ ਇਹਨਾਂ ਦੇ ਵੱਲੋਂ ਅਜੇ ਤੱਕ ਕੋਈ ਵੀ ਰਿਹਾਈ ਬਾਰੇ ਨਹੀਂ ਸੋਚਿਆ ਜਾਂਦਾ ਹਾਲਾਂਕਿ ਜਿਹੜਾ ਡੇਰਾ ਮੁਖੀ RAM REO ਉਸ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ ਹੋਰ ਵੀ ਕੁਮਿੰਸਾਹ ਇਨਸਾਫ ਮੋਰਚੇ ਦੇ ਅਗੂਆਂ ਦੇ ਵੱਲੋਂ ਵੱਡੇ ਸਰਕਾਰ ਤੇ ਸਵਾਲ ਖੜੇ ਕੀਤੇ ਉਹਨਾਂ ਨੇ ਕਿਹਾ ਕਿ ਜੇਕਰ ਬੰਦੀ ਸਿੰਘ ਜਿਹੜੀ ਹੈ ਵੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਦੀ ਰਿਹਾਈ ਤਾਂ ਸਰਕਾਰ ਨੂੰ ਜ਼ਰੂਰ ਕਰਨੀ ਚਾਹੀਦੀ ਆ ਹੁਣ ਦੇਖਣਾ ਹੋਵੇ ਕੌਮੀ ਇਨਸਾਨ ਮੋਰਚੇ ਦੇ ਬੁਲਾਰੇ 1 ਅਕਤੂਬਰ ਨੂੰ ਐਲਾਨ ਕੀਤਾ ਕਿ ਸਾਡੇ ਵੱਲੋਂ ਸੀਐਮ ਮਾਨ ਅਤੇ ਗਵਰਨਰ ਦੇ ਹਾਊਸ ਦਾ ਘਰਾਵ ਕੀਤਾ ਜਾਵੇ ਉਸ ਤੋਂ ਬਾਅਦ ਸਰਕਾਰ ਦੀ